ਆ ਮੇਰੀ ਮੰਮੀ ਤੀ ਜੀ, ਉਹਨਾਂ ਨੇ ਟਾਂਕਾਂ ਦੇਣ ਵਾਸਤੇ ਰੱਖੇ ਤੇ ਰਿੰਗ ਆਪਦੇ। ਉਹਨਾਂ ਨੂੰ ਆਹ ਡੁਪਲੀਕੇਟ ਬਣਾ ਕੇ ਦਿੱਤੇ ਉਹਨਾਂ ਨੇ। ਤਾਂ ਸਾਨੂੰ ਅੱਜ ਹੀ ਦੱਸਿਆ, ਆਪਾਂ ਹੁਣ ਪਤਾ ਲੱਗਿਆ।
ਇਹ ਖਰਾ ਸੋਨਾ ਲਈ ਜਾਂਦਾ, ਇਹ ਨਕਲੀ ਬਣਾ
ਬਣਾ ਬਣਾ ਦੇ ਜਾਂਦੇ ਆ। ਸਬੂਤ ਆ ਮੇਰੇ ਕੋਲੇ ਜੀ।
ਕਹਿੰਦਾ ਮੇਰਾ ਬੜਾ ਬੰਦਾ, ਕਹਿੰਦਾ ਕੁੰਭ ਦੇ ਮੇਲੇ ਤੇ ਗਿਆ ਹੋਇਆ ਜੀ ਉਹ, ਵੀ ਮੈਨੂੰ ਇੰਨੇ ਰੁਪਏ ਚਾਹੀਦੇ ਨੇ।
ਅੱਛਾ, ਕਿੰਨੇ ਦਿੱਤੇ ਫਿਰ ਤੁਸੀਂ?
1 19 ਇੱਕ ਦਿਨ ਦਿੱਤਾ ਜੀ, 31 ਇੱਕ ਤੇ 45 ਇੱਕ, 35 ਭਾਈ ਤੋਂ ਗੂਗਲ ਪੇ ਕਰਾਇਆ, 45 ਫਿਰ ਜੀ 270 ਦਿੱਤਾ ਜੀ ਇਹਨੂੰ ਮੈਂ।
ਅੱਛਾ, ਕੀ ਕਹਿੰਦਾ ਵੀ ਕੁੰਭ ਦੇ ਮੇਲੇ ਤੇ ਗਿਆ ਹੋਇਆ?
ਕੁੰਭ ਦੇ ਮੇਲੇ ਤੇ ਗਿਆ, ਕਹਿੰਦਾ ਬੰਦਾ ਰਾਣੀ ਹਾਰ ਬਣਨ ਆਇਆ ਮੇਰੇ ਕੋਲੇ, ਤੈਨੂੰ ਕਹਿੰਦਾ ਮੈਂ 3 ਲੱਖ ਦੇ ਦੂੰਗਾ ਮਹੀਨੇ ਦਾ। ਮੈਂ ਵੀ ਲਾਲਚ ਚ ਆ ਕੇ ਮੈਂ ਇਹ ਲਾਡੀ ਦਾ ਜੀ 1 ਲੱਖ ਰੁਪਈਆ।
270 ਦਾ। ਹਾਂ।
ਮੇਰਾ 2,70,000 ਰੁਪਈਆ।
ਠੀਕ ਹੈ।
ਆ ਕੁੱਕ ਦੇ 1 ਤੋਲੇ 700 ਗ੍ਰਾਮ ਨੇ ਜੀ।
ਠੀਕ ਹੈ।
ਵੀਰ ਵਿਦੇ ਕੇ 3,17,000 ਹੈ ਜੀ।
ਠੀਕ ਹੈ।
ਆ ਸ਼ਿੰਦੇ ਦਾ ਭਾਈ ਦੇ 2.75 ਤੋਲੇ ਨੇ ਜੀ।
ਠੀਕ ਹੈ।
ਤਾਰੀ ਗੁਰਬਚਨ ਦੇ 4 ਗ੍ਰਾਮ ਨੇ ਜੀ, ਬਾਕੀ ਹੋਰ ਨੇ ਜੀ।
ਅੱਛਾ।
ਹਾਂ, ਜਿਹੜੇ ਕੱਲ ਲਿਖਾ ਕੇ ਬਾਗੇ ਤੋਂ ਉਹ ਨੇ ਜੀ ਤਾਂ।
ਅੱਛਾ, ਉਹ ਨੇ।
ਸਰਪੰਚ ਦੇ ਐਂਟਰੀ ਧਿਆਨ ਚ ਸਾਰਾ ਕੁਝ ਸੀ, ਸਰਪੰਚ ਨੂੰ ਪਤਾ ਜੀ। ਉਹ ਜਿਹੜੀ ਦੇ ਰਿੰਗ ਗਲਤ ਬਣਾ ਕੇ ਦਿੱਤੇ ਨੇ, ਉਹ ਵੀ ਆ ਗਈ ਜੀ।
ਬੁਲਾਇਓ ਉਹਨੂੰ।
15 ਜਣ ਤਾਂ ਜੀ ਸਾਡੇ ਸੋਨਾ ਹੈਗਾ ਜੀ, 10-15 ਜਣ ਦੇ ਪੈਸੇ ਨੇ।
ਅੱਛਾ, 30 35 ਬੰਦਿਆਂ ਨਾਲ ਵੱਜੀ ਹੈ।
30 35।
ਤੁਹਾਡੇ ਨਾਲ ਕੀ ਵੱਜਿਆ?
ਸਾਡੇ ਨਾਲ ਜੀ ਮੇਰੇ ਪੈਸੇ ਦੀ 1 ਲੱਖ 19 ਇੱਕ ਦਿੱਤਾ ਜੀ, 31 ਇੱਕ ਇਹਦੇ ਕੋਲ ਗਿਆ ਹੋਇਆ ਜੀ। ਸਾਰਾ ਕੁਝ ਮੇਰੇ ਕੋਲ ਰਿਕਾਰਡ ਪਿਆ ਜੀ। ਸਾਡੇ ਤਿੰਨ ਚਾਰ ਪੰਜ 5-6 ਲੱਖ ਰੁਪਈਆ ਜੀ।
ਅੱਛਾ।
ਹਾਂ ਜੀ।
ਤੇਰੇ ਕਿੰਨੇ ਨੇ ਕੁੱਲ?
ਮੇਰਾ ਹੋਊਗਾ ਜੀ 270 ਦਾ, ਮੇਰਾ ਪਲੱਸ ਵਗ ਜਾਂਦਾ ਜੀ ਕੰਮ।
270?
ਹਾਂ ਜੀ।
ਅੱਛਾ।
ਸਾਨੂੰ ਕਹਿੰਦਾ ਵੀ
ਹੁਣ ਕੀ ਕਹਿ ਰਿਹਾ? ਕਹਿੰਦਾ ਵੀ ਦੇਊਂ ਕਿ ਨਾ?
ਹਾਂ, ਕਹਿੰਦਾ ਮੈਂ ਤੈਨੂੰ 1.65, ਕਹਿੰਦਾ ਮੈਂ ਤੈਨੂੰ ਦੇਤਾ। ਉਹ ਕਹਿੰਦਾ ਜੀ ਵਿੱਚ ਲਛਮਣ ਸਿੰਘ ਬਾਹ ਨੇ ਜੀ ਪਿੰਡ ਦੇ, ਅਸੀਂ ਤਿੰਨ ਚਾਰ ਵਾਰੀ ਜਾ ਕੇ ਆਏ ਦੁਕਾਨ ਤੇ, ਸਰਪੰਚ ਸਿੰਘ ਬਾਹ।
ਤੁਹਾਡੇ ਵੀ ਨੇ ਜੀ?
ਹਾਂਜੀ, ਮੇਰਾ ਸੋਨਾ ਜੀ 17.5 ਗ੍ਰਾਮ ਜੀ।
17.5 ਗ੍ਰਾਮ।
ਹਾਂਜੀ।
ਕੀ ਕੰਮ ਕਰਦੇ ਹੋ ਤੁਸੀਂ?
ਮੈਂ ਲੇਬਰ ਦਾ ਕੰਮ ਕਰਦਾ ਜੀ, ਤੂੜੀ ਭਰਦਾ ਜੀ।
ਦਿਹਾੜੀ ਦੇ ਕੰਮ ਹੋ ਗਿਆ?
ਦਿਹਾੜੀ ਦਾ ਕੰਮ ਕਰਦਾ ਜੀ।
ਠੀਕ ਹੈ, ਜੇ ਕਹਿ ਦਈਏ ਫਿਰ 1.5-2 ਲੱਖ ਰੁਪਏ ਦਾ ਹੋ ਗਿਆ।
ਹਾਂਜੀ ਹਾਂਜੀ।
ਤੁਹਾਡਾ ਵੀ ਹੈ ਬਈ?
ਹਾਂਜੀ।
ਤੁਹਾਡਾ ਕੀ ਹੈ?
2.75 ਤੋਲੇ ਸੋਨਾ ਜੀ।
2.75 ਤੋਲੇ ਸੋਨਾ। ਤੁਸੀਂ ਕੀ ਕੰਮ ਕਰਦੇ ਹੋ?
ਖੇਤੀਬਾੜੀ।
ਖੇਤੀਬਾੜੀ ਕਰਦੇ ਹੋ। ਕਿੰਨਾ ਟਾਈਮ ਹੋ ਗਿਆ?
ਡੇਢ ਮਹੀਨਾ ਹੋ ਗਿਆ ਜੀ। 29 ਜਨਵਰੀ ਨੂੰ ਦਿੱਤੀ।
ਸੋਨਾ ਦਿੱਤਾ ਸੀ?
ਸੋਨਾ ਜੀ।
ਕਾਦੇ ਵਾਸਤੇ?
ਸੋਨਾ ਹੋਰ ਕਰਵਾਉਣਾ ਦੇ ਵਿੱਚ ਪਲੱਸ।
ਅੱਛਾ, ਵਿੱਚ ਪਾ ਕੇ ਵਧਾ ਕੇ ਕਰਾਉਣਾ ਸੀ। 2.75 ਤੋਲੇ।
ਪੌਣੇ ਤਿੰਨ।
ਸਿੱਧੇ ਜੇ ਕਹੀਏ ਕੀ ਰੇਟ ਆ, ਲੱਖ ਦਾ ਹੋ ਰਿਹਾ ਹੋਊ?
95,000।
95।
95, 2.75 ਲੱਖ ਦੀ ਹੋ ਗਿਆ। ਦੇਖ ਸਕਦੇ ਹੋ। ਇਹ ਕੀ ਚੀਜ਼ ਹੈ?
ਇਹ ਸਰਪੰਚ ਸਾਹਿਬ ਦੇ ਪਰਸੋਂ ਬੁਲਾਇਆ ਸੀ ਅਸੀਂ ਨਹੀਂ, ਜਿੰਨੇ ਬੰਦੇ ਦੇ ਪੈਸੇ ਨੇ।
ਅੱਛਾ।
ਇੱਕ ਬੰਦਾ 3,17,000 ਹੈ ਜੀ ਕਿਸੇ ਦੇ।
ਅੱਛਾ, ਜਿਹਦੇ ਪੈਸੇ ਨੇ ਉਹ ਲਿਖੇ ਹੋਏ ਨੇ ਇਹ?
ਦੇਖੋ, ਅੱਜ ਕਈ ਕੰਮ ਤੇ ਬਾਕੀ ਹੁਣ ਉਹ ਪਹਿਲਾਂ ਟਲ ਗਏ ਜੀ, ਕੁਛ ਅਗਲੇ ਕੰਮ ਕੁੰਮ ਹੋ ਗਿਆ ਅਗਲਿਆਂ ਨੂੰ ਖੇਤਾਂ ਖੂਤਾਂ 'ਚ।
ਇਹ ਸਾਈਨ ਨੇ ਦੇ ਸੁਨਿਆਰ ਦੇ?
ਨੇ ਆਪ ਸਾਈਨ ਕਰੇ ਮੋਬਾਈਲ।
ਸੁਨਿਆਰੇ ਦੇ ਸਾਈਨ ਵੀ ਨੇ। ਅੱਛਾ, ਮੋਬਾਈਲ ਨੰਬਰ ਵੀ ਹੈ।
Mobile number.
ਇਹਨੂੰ ਕੱਲੇ ਨੂੰ ਨਾ ਕਰੋ, ਜੇ ਅਸੀਂ ਕੁਝ ਖਾ ਕੇ ਮਰ ਗਏ ਫੇਰ।
ਤੁਹਾਡੇ ਤੇ ਦੋਸ਼ ਲਾ ਰਹੇ ਨੇ ਵੀ ਸਾਡਾ ਲਗਭਗ ਵੀ ਕਈ ਲੱਖ ਰੁਪਏ ਦੀ ਸਾਡੇ ਨਾਲ ਠੱਗੀ ਮਾਰ ਗਿਆ।
ਦੁਕਾਨ ਤੇ ਬੈਠੇ ਆ ਜੀ, ਜਿਹੜਾ ਗਿਆ ਮੈਂ ਫਿਰ ਤਾਂ ਕਹਿਣ ਠੱਗੀ ਮਾਰ ਗਏ ਜੀ। ਲੋਕਾਂ ਨੇ ਮੈਨੂੰ 50,000 ਦਿੱਤਾ ਸੀ, ਲੱਖ ਰੁਪਏ ਦਾ ਮੈਥੋਂ 2 ਲੱਖ ਰੁਪਏ ਵਿਆਜ ਲੈ ਗਏ ਜੀ। ਬੰਦਾ ਜੱਗੀ ਮੈਂਬਰ ਹੈਗਾ ਪਿੰਡ ਦਾ।
ਅੱਛਾ।
ਮੌਜੂਦਾ ਹਾਰ ਹੋਇਆ ਮੈਂਬਰ ਹੈ ਇਸ ਟਾਈਮ, ਪਹਿਲਾ ਮੈਂਬਰ ਸੀਗਾ, ਉਹ ਮੈਥੋਂ 2 ਲੱਖ ਰੁਪਏ ਵਿਆਜ ਲੈ ਗਿਆ ਲੱਖ ਰੁਪਏ ਦਾ।
ਕੋਈ ਸਬੂਤ ਹੈਗਾ?
ਸਬੂਤ ਹੈਗਾ ਸਰ, ਆਹ ਕਾਪੀ ਪਈ ਆ ਆਪਣੇ ਕੋਲ ਲਿਖਿਆ।
ਬਾਈ ਜੀ, ਕੀ ਗੱਲਬਾਤ ਹੋਈ ਹੈ?
ਤੇ ਇਹ ਕਹਿੰਦੀ ਆ ਵੀ ਲੱਖ ਰੁਪਏ ਦੇ ਦਿਓ ਤੁਹਾਨੂੰ ਮੈਂ 5000 ਰੁਪਏ ਵੱਧ ਦੇ ਦਿਆ ਕਰੂੰਗਾ, ਵੀ ਮੈਨੂੰ ਮੈਂ ਸੋਨਾ ਸਾਨਾ ਸੱਪਾ ਬਣਾ ਕੇ ਲਿਆਉਣਾ। ਯਾਰ ਦੀ ਦੁਕਾਨ ਹੈ ਜੀ। ਅਸੀਂ ਦੇ ਦਿੰਦੇ ਤੀ ਵੀ ਟੂਮਾ ਟਾਮਾ ਵੀ ਬਣਵਾਉਣੀਆਂ ਤੀ ਸੀ, ਸੌਂ ਚੈਨਾ ਚੂਨ ਬਣਵਾਈਆਂ ਨੇ ਇਹ ਤੋਂ।
ਠੀਕ ਹੈ।
ਬਿਨਾਂ ਕਾਰਡ ਤੋਂ ਕਹਿੰਦੀ ਬਣਾ ਕੇ ਦਊਂਗਾ ਵੀ ਚਾਂਦੀ ਲਿਆਓ ਪੁਰਾਣੀ, ਮੈਂ ਨਵੀਂ ਚਾਂਦੀ ਤੁਹਾਨੂੰ ਦੇ ਦੂੰਗਾ।
ਠੀਕ ਹੈ।
ਬੰਦੇ ਲਾਲਚ ਚ ਆ ਜਾਂਦੇ ਨੇ, ਬਣਾ ਦੇਈ ਗਏ ਜੀ ਪਹਿਲਾਂ। ਕਿਸੇ ਨੂੰ ਨਕਲੀ ਬਣਾ ਕੇ ਦਿੱਤੇ, ਕਿਸੇ ਨੂੰ 16 ਗ੍ਰੇਡ ਦੀਆਂ, ਕਿਸੇ ਨੂੰ 18 ਕੈਰਟ ਦੀਆਂ ਜੀ।
ਠੀਕ ਹੈ।
ਪੈਸੇ ਦੀ 1 ਲੱਖ 19 ਇੱਕ ਦਿੱਤਾ ਜੀ, 31 ਇੱਕ ਇਹਦੇ ਕੋਲ ਗਿਆ ਹੋਇਆ ਜੀ, ਸਾਰਾ ਕੁਝ ਮੇਰੇ ਕੋਲ ਰਿਕਾਰਡ ਪਿਆ ਜੀ। ਤੇ 45 ਇੱਕ ਹੈ ਜੀ, ਬਾਕੀ ਗੂਗਲ ਪੇ ਕਰੇ ਹੋਏ ਨੇ ਇਹਨੂੰ ਜੀ।
ਕੁੱਲ ਕਿੰਨੇ ਨੇ?
ਚੈੱਕ ਦਿੱਤਾ ਸੀ ਇਹਨੇ ਮੈਨੂੰ ਜੀ, ਕਹਿੰਦਾ ਵੀ ਚੈੱਕ ਤੁਹਾਨੂੰ ਮੈਂ ਦੇ ਦਿੰਦਾ ਜੀ। ਤੇ ਵੀ ਚੈੱਕ ਜਦੋਂ ਮੈਂ ਭੱਜਦਾ ਨਹੀਂ ਵੀ ਮੇਰੇ ਕੋਲ ਪ੍ਰੂਫ ਹੋਊ ਆਪਣਾ ਚੈੱਕ ਦਾ ਤਾਂ ਮੈਂ ਗਾਰੰਟੀ ਲੈ ਲਓ ਮੇਰੇ ਤੋਂ।
ਤੇਰੇ ਕਿੰਨੇ ਨੇ ਕੁੱਲ?
ਮੇਰਾ ਹੋਊਗਾ ਜੀ 270 ਦਾ ਮੇਰਾ ਪਲੱਸ ਵਗ ਜਾਂਦਾ ਜੀ ਕੰਮ।
ਆ ਮੇਰੀ ਮੰਮੀ ਤੀ ਜੀ, ਉਹਨਾਂ ਨੇ ਟਾਂਕਾਂ ਦੇਣ ਵਾਸਤੇ ਰੱਖੇ ਤੇ ਰਿੰਗ ਆਪਦੇ, ਉਹਨਾਂ ਨੂੰ ਆਹ ਡੁਪਲੀਕੇਟ ਬਣਾ ਕੇ ਦਿੱਤੇ ਉਹਨਾਂ ਨੇ।
ਹਾਂ।
ਤਾਂ ਸਾਨੂੰ ਅੱਜ ਹੀ ਦੱਸਿਆ, ਆਪਾਂ ਹੁਣ ਪਤਾ ਲੱਗਿਆ।
ਇਹ ਖਰਾ ਸੋਨਾ ਲਈ ਜਾਂਦਾ, ਇਹ ਨਕਲੀ ਬਣਾ
ਬਣਾ ਬਣਾ ਦੇਈ ਜਾਂਦੇ। ਆਹ ਸਬੂਤ ਆ ਮੇਰੇ ਕੋਲੇ ਜੀ।
ਅੱਛਾ, ਕਦੋਂ ਬਣਵਾਇਆ ਸੀ ਇਹ?
ਹੈ ਜੀ।
ਕਦੋਂ ਬਣਵਾਇਆ ਸੀ?
ਹੋਰ ਵੀ ਲੱਗੀ ਹੋਈ ਹੈ ਜੀ 14।
ਆ ਕਾਹ ਦਿਨ ਹੋ ਗਏ?
ਇਹ ਤਾਂ ਜਦੋਂ ਆਇਆ ਜੀ ਉਦੋਂ।
ਹਾਂ, ਮਹੀਨਾ ਡੇਢ ਮਹੀਨਾ ਹੋ ਗਿਆ ਜੀ।
ਅੱਛਾ।
ਹਾਂ ਜੀ, ਹਾਂ। ਉਹਨੇ ਬੁੜੀ ਨੇ ਦੱਸਿਆ ਨਹੀਂ ਸਾਨੂੰ, ਲੁੱਕ ਦੀ ਮਾਰਨੀ।
ਇਹ ਨਕਲੀ ਨੇ ਹੁਣ?
ਨਕਲੀ ਨੇ ਤਾਂ ਤੁਹਾਡੇ ਸਾਹਮਣੇ ਨੇ ਜੀ।
ਸਰ, ਜਿਹੜੀ ਇਹ ਰਿੰਗ ਚੱਕੀ ਫਿਰਦੇ ਨੇਗੇ, ਇਹ ਰਿੰਗ 6 ਮਹੀਨੇ ਪਹਿਲਾਂ ਮੈਥੋਂ ਲੈ ਗਏ ਸੀਗੇ। ਇਹ ਮੈਂ ਓਰੀਜਨਲ ਲਿੱਤੇ ਸੀਗੇ, ਹੁਣ ਇਹ ਡੁਪਲੀਕੇਟ 10 ਰੁਪਏ ਲੈ ਕੇ ਜਾਣ ਕੇ ਮੈਨੂੰ ਗਲਤ ਸਾਬਤ ਕਰਨਾ ਚਾਹੁੰਦੇ ਨੇ ਪਿੰਡ 'ਚ। ਜੇ ਮੈਂ ਇਹ ਜਿਹਾ ਪਿੰਡ ਕਾਹਨੂੰ ਆਉਂਦਾ ਜੀ? ਤਾਂ ਕੰਮ ਜੀ ਜੱਗੀ ਦਾ ਹੈਗਾ ਜੀ, ਜੱਗੀ ਮੈਂਬਰ ਹੈਗਾ। ਉਹਨੇ ਉਹ ਸਾਰੇ ਗੇਮ ਸਾਰੀ ਉਹ ਕਰ ਰਿਹਾ ਮੇਰੇ ਨਾਲ ਜੀ। ਹੋਰ ਨਹੀਂ ਕੋਈ ਪਿੰਡ 'ਚ ਆਇਆ ਹੈਗਾ ਵੀ ਨਕਲੀ ਸੋਨਾ ਦਿੰਦਾ ਹੈਗਾ। ਜਾਣ ਕੇ ਇਹ ਤਿੰਨ ਚਾਰ ਬੰਦੇ ਨੇ ਮੈਨੂੰ ਜਾਣ ਕੇ ਤੰਗ ਪਰੇਸ਼ਾਨ ਕਰ ਰਹੇ, ਜੱਗੀ ਮੈਂਬਰ ਦਾ ਹੱਥ ਹੈ ਵਿੱਚ ਜੀ। ਉਹ ਗਹਿਣੇ ਪਏ ਲੋਕਾਂ ਦਾ ਸਮਾਨ, ਉਹ ਦੇਵਾਂਗੇ ਜੀ, ਪੈਸੇ ਦੇਣਗੇ, ਜਦੋਂ ਦੇ ਜਾਣਗੇ ਆਪਾਂ ਦੇ ਦਾਂਗੇ।
ਅੱਛਾ।
ਆਪਣੇ ਪੈਸੇ ਦੇ ਦੇਣਗੇ, ਆਪਾਂ ਉਸੇ ਟਾਈਮ ਦੇ ਦਾਂਗੇ ਅਗਲੇ।
ਅੱਛਾ, ਗਹਿਣੇ ਪਏ?
ਹਾਂਜੀ, ਇੱਕ ਦਿਨ ਪਹਿਲਾਂ ਪੇਮੈਂਟ, ਦੂਜੇ ਦਿਨ ਸਮਾਨ ਦੇ ਦਿਆ ਕਰਾਂਗੇ। ਇਹ ਪਿੰਡੋਂ ਆਉਂਦੇ ਰੋਜ਼ ਆਉਂਦਾ ਹੈਗਾ ਜੇ ਕੋਈ ਵੜ ਜੂਗਾ, ਜੇ ਮੈਂ ਇਹੋ ਜਿਹੇ ਕੰਮ ਕਰੂੰਗਾ। ਰੋਜ਼ ਦੁਕਾਨ ਖੋਲਦਾ ਆ ਕੇ, ਸਵੇਰੇ 5 ਵਜੇ ਜਾਂਦਾ ਜੀ, ਸਵੇਰੇ 8 ਵਜੇ ਦੁਕਾਨ ਖੋਲਦਾ ਆ ਕੇ ਜੀ। ਜੇ ਇਹੋ ਜਿਹੀ ਗੱਲ ਹੋਵੇ ਮੈਂ ਕਾਹਤੋਂ ਪਿੰਡ 'ਚ ਵੜਾਂ ਜੀ, ਵੀ ਡੁਪਲੀਕੇਟ ਸੋਨਾ ਵੇਚਾਂ।
ਅੱਛਾ, ਹੁਣ ਵੀ ਆਉਂਦੇ ਹੋ ਡੇਲੀ?
ਡੇਲੀ ਆਉਣੇ ਸਰ, ਡੇਲੀ।
ਜਿਹੜੇ ਫਿਰ ਤੁਹਾਡੇ ਤੇ ਦੋਸ਼ ਲਾਏ
ਨੇ ਸਰ, ਬਿਲਕੁਲ ਝੂਠੇ ਨੇ, ਜੱਗੀ ਮੈਂਬਰ ਕਰ ਰਿਹਾ ਸਾਰਾ ਕੁਝ ਜੀ।
ਖੋਲਿਆ ਜੀ, ਕਹਿੰਦਾ ਮੇਰੀ ਤੂੰ ਵੀਡੀਓ ਬਣਾਉਣਾ ਜੀ। ਮੈਂ ਵੀਡੀਓ ਕੋਈ ਬਣਾਈ ਨਹੀਂ ਜੀ।
ਅੱਛਾ।
ਹਾਂ ਜੀ, ਫਿਰ ਮੇਰੇ ਨਾਲ ਲੜਦਾ ਜੀ।
ਮੇਰਾ ਸਿਉਣਾ ਜੀ 17.5 ਗ੍ਰਾਮ ਜੀ।
ਤੁਹਾਡਾ ਸਿਉਣਾ ਕਿੰਨੇ ਚਿਰ ਦਾ ਹੈ?
ਸਾਡਾ ਸਿਉਣਾ ਜੀ 3-4 ਮਹੀਨੇ ਦਾ ਜੀ। ਉਹ ਮੇਰੇ ਘਰ ਵਾਲੀ ਨੂੰ ਪਿੰਡੋਂ ਪਾਇਆ ਸੀ ਜੀ ਇਹਨਾਂ ਨੇ ਜੀ। ਉਹਨਾਂ ਨੇ ਬਣਾ ਕੇ ਦੁਬਾਰਾ ਕਰਾਉਣਾ ਸੀਗਾ ਜੀ। ਉਹ ਦੁਕਾਨ ਤੇ ਆਉਂਦੇ ਸੀ, 2 ਦਿਨਾਂ ਨੂੰ ਆਏ ਜੀ, 4 ਦਿਨਾਂ ਨੂੰ ਆਏ ਜੀ, 3-4 ਮਹੀਨੇ ਲੰਘ ਗਏ ਜੀ, ਦਿੱਤੇ ਨਹੀਂ ਜੀ। ਕਰਾਰ ਕਰ ਲਿਆ ਕਰੇ, 2 ਨੂੰ ਆਇਓ, 4 ਨੂੰ ਆਇਓ ਜੀ, ਗੇੜੇ ਮਾਰੀ ਗਈ ਮੇਰੇ ਘਰ ਵਾਲੀ। ਮੈਂ ਮੇਰੇ ਘਰ ਵਾਲੀ ਨੂੰ ਕਿਹਾ ਵੀ ਤੁਸੀਂ ਆਪਦਾ ਜਿਹੜੀ ਕੋਈ ਟੂਮ ਕਰਾਈ ਹੈ ਵੀ ਪਿੰਡ ਚੈੱਕ ਕਰਾ ਲਓ ਵੀ ਨਕਲੀ ਬਣ ਰਹੀ ਹੈ। ਉਹ ਕਹਿੰਦੀ ਮੈਨੂੰ ਤਾਂ ਦਿੱਤੀ ਨਹੀਂ, ਮੈਂ ਤਾਂ ਲਾਰੇ ਲੱਪਿਆਂ ਚ ਲਾ ਕੇ ਵੀ ਕਦੇ ਕੱਲ੍ਹ ਨੂੰ ਆਏ, ਪਰਸੋਂ ਨੂੰ ਆਏ।
ਆਪਣਾ ਵੀ ਸੋਨਾ ਸੀ ਜੀ।
ਕਿੰਨਾ?
ਕਰਾਉਣ ਵਾਸਤੇ ਦਿੱਤਾ ਜੀ ਆਪਾਂ ਨੇ, ਤੇ ਉਹ ਫਿਰ ਉਹਨੇ ਪੇਮੈਂਟ ਦਿੱਤੀ ਸੋਨਾ ਕਰਾਉਣ ਵਾਸਤੇ।
ਕਿੰਨੀ ਪੇਮੈਂਟ?
ਉਹ ਹੈਗੀ ਸੀ ਆਪਣੀ ਲੱਖ ਰੁਪਏ ਤੋਂ ਉੱਪਰ ਸੀ ਜੀ।
ਲੱਖ ਰੁਪਏ ਤੋਂ ਉੱਪਰ?
ਹਾਂਜੀ।
ਕਿੰਨਾ ਸਮਾਂ ਹੋ ਗਿਆ?
ਤੇ ਹੋ ਗਏ 4-5 ਮਹੀਨੇ ਹੋ ਗਏ ਜੀ। ਤੇ ਵਿੱਚ ਦੋ ਚਾਰ ਬੰਦੇ ਪੰਚਾਇਤ ਦੇ ਗਵਾਹ ਸੀ, ਉਹ ਡੁਪਲੀਕੇਟ ਬਣਾ ਕੇ ਦਿੱਤਾ ਸੀ, ਵਾਪਸੀ ਕਰ ਲਈ ਸੀ, ਕਹਿੰਦਾ ਤੁਹਾਨੂੰ ਪੈਸੇ ਵਾਪਸ।
ਤੁਸੀਂ ਉਹ ਕੱਢਿਓ ਜਿਹੜਾ ਲਿਖ ਪੰਚਾਇਤ ਵੱਲੋਂ ਲਿਖਿਆ ਹੋਇਆ ਮੈਂ ਮੋਬਾਈਲ ਤੇ। ਹਾਂ।
ਕਹਿੰਦਾ ਤੁਹਾਨੂੰ ਵਾਪਸ ਕਰਕੇ ਦੇ, ਤੁਹਾਨੂੰ ਪੈਸੇ ਮੋੜ ਦੂੰਗਾ, ਮੇਰਾ ਚੀਜ਼ ਮੈਨੂੰ ਮੋੜ ਦਿਓ।
ਹਾਂ।
ਉਹ ਚਾਰ ਪੰਜ ਬੰਦੇ ਆਪਣੇ ਪੰਚਾਇਤ ਦੇ ਹੈਗੇ, ਦੋ ਤਿੰਨ ਬੰਦੇ ਵਿੱਚ।
ਠੀਕ ਹੈ।
ਵਿੱਚ ਗਵਾਹ ਬਣ ਗਏ ਸੀ।
ਤੁਸੀਂ ਕੀ ਕੰਮ ਕਰਦੇ ਹੋ?
ਮੇਰਾ ਰੈਡੀਮੇਡ ਦਾ ਕੰਮ ਹੈ ਜੀ।
ਕੱਪੜੇ ਦਾ?
ਕੱਪੜੇ ਦਾ ਕੰਮ ਹੈ ਜੀ।
ਅੱਛਾ,
ਇੱਕ ਆ ਬਾਈ ਸੀ ਇਹਨਾਂ ਦੇ ਵੀ।
ਤੁਹਾਡਾ ਵੀ ਹੈ ਬਈ? ਤੁਹਾਡਾ ਕੀ ਹੈ?
2.75 ਤੋਲੇ ਸੋਨਾ ਜੀ।
2.75 ਤੋਲੇ ਸੋਨਾ। ਤੁਸੀਂ ਕੀ ਕੰਮ ਕਰਦੇ ਹੋ?
ਖੇਤੀਬਾੜੀ।
ਖੇਤੀਬਾੜੀ ਕਰਦੇ ਹੋ। ਕਿੰਨਾ ਟਾਈਮ ਹੋ ਗਿਆ?
1.5 ਮਹੀਨਾ ਹੋ ਗਿਆ ਜੀ। 29 ਜਨਵਰੀ ਨੂੰ ਦਿੱਤੀ।
ਸੋਨਾ ਦਿੱਤਾ ਸੀ?
ਸੋਨਾ ਜੀ।
ਕਾਦੇ ਵਾਸਤੇ?
ਸੋਨਾ ਹੋਰ ਕਰਵਾਉਣਾ ਦੇ ਵਿੱਚ ਪਲੱਸ।
ਅੱਛਾ, ਵਿੱਚ ਪਾ ਕੇ ਵਧਾ ਕੇ ਕਰਾਉਣਾ ਸੀ ਪੌਣਾ।
ਸਰਪੰਚ ਦੇ ਐਂਟਰੀ ਧਿਆਨ ਚ ਸਾਰਾ ਕੁਝ ਸੀ।
ਕਿੰਨਾ ਹੈ?
4 ਗ੍ਰਾਮ ਜੀ।
4 ਗ੍ਰਾਮ ਸੋਨਾ ਦਿੱਤਾ ਸੀ?
ਹਾਂਜੀ, ਸੋਨਾ ਦਿੱਤਾ ਹੋਇਆ ਜੀ ਨੇ, ਵਾਪਸ ਨਹੀਂ ਕੀਤਾ ਹੈਗਾ ਜੀ।
ਕਿੰਨਾ ਟਾਈਮ ਹੋ ਗਿਆ?
ਹੋ ਗਏ ਜੀ 3-4 ਮਹੀਨੇ।
3-4 ਮਹੀਨੇ ਹੋ ਗਏ।
ਹਾਂਜੀ, ਲਾ ਰਹੇ।
ਕਹਿੰਦਾ 6000 ਰੁਪਇਆ ਪਿਆ ਹੈ?
ਹਾਂ।
ਹਾਂਜੀ ਪਿਆ ਹੈ। ਕਹਿੰਦਾ ਤੈਨੂੰ ਗੂਗਲ ਪੇ ਕਰ ਦੇਣਾ।
ਸ਼ੁਰੂ ਚ 6000 ਲੈ ਦਿੱਤਾ ਸੀ ਤੁਸੀਂ?
6000 ਜੀ।
ਹਾਂ।
ਮੈਂ 6000 ਦੇ ਗਿਆ, ਕਹਿੰਦਾ ਤੈਨੂੰ ਗੂਗਲ ਪੇ ਕਰ ਦੂੰਗਾ ਆ ਕੇ। ਮੈਂ ਕਿਹਾ ਚੱਲ ਕਰਦੀ ਯਾਰ।
ਠੀਕ ਹੈ।
ਘੰਟੇ ਤੱਕ ਕਰਤਾ ਜੀ ਇਹਨੇ ਮੈਨੂੰ।
ਹਾਂ।
ਫਿਰ ਕਹਿੰਦਾ ਮੈਨੂੰ 15,000 ਰੁਪਏ ਚਾਹੀਦਾ ਹੈ।
ਠੀਕ ਹੈ।
ਮੈਂ ਕਿਹਾ ਅੱਛਾ ਜੀ। ਮੈਂ ਕਿਹਾ ਵੀ ਮੈਂ ਦੇਖਦਾ ਘਰੋਂ। ਕਹਿੰਦਾ ਵੀ 15 ਦੇ ਦੇ, ਵੀ ਤੈਨੂੰ 5-700 ਵੱਧ ਦੇ ਦੂੰਗਾ ਅੱਜ।
ਠੀਕ ਹੈ।
3-4 ਵਜੇ ਦੇ ਦੂੰ। ਮੈਨੂੰ ਮੋੜ ਵੀ ਦਿੱਤਾ ਜੀ ਇਹਨੇ।
ਹਾਂ।
500 ਵੱਧ ਦੇ ਕੇ।
ਠੀਕ ਹੈ।
ਮੈਨੂੰ ਲਾਲਚ ਚ ਲੈ ਲਿਆ, ਮਤਲਬ ਕਿ ਥੋੜੇ ਥੋੜੇ ਪਹਿਲਾਂ ਮੇਰੀ ਉਂਗਲ ਫੜ ਕੇ ਫਿਰ ਮੈਂ ਤੋਂ ਵੱਡੀ ਬਾਂਹ ਫੜ ਲਈ।
ਅੱਛਾ, 15 ਤੋਂ ਬਾਅਦ?
ਫਿਰ ਮੈਨੂੰ ਕਹਿੰਦਾ ਜੀ 50 ਚਾਹੀਦਾ।
ਹਾਂ, ਇੱਕ ਮਿੰਟ। ਹਾਂ।
ਚੱਕ ਲੈ ਤੂੰ।
ਦੱਸਣ ਓਏ।
ਕਹਿੰਦਾ ਜੀ 50,000 ਚਾਹੀਦਾ ਤੈਨੂੰ, 5000 ਵੱਧ ਦੇ ਦੂੰਗਾ।
ਠੀਕ ਹੈ।
ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਮੈਂ ਦੇਖਦਾ ਘਰੇ।
ਹਾਂ।
ਮੈਂ ਵੀ ਕਰੀ ਸਲਾਹ ਕਰੇ, ਕਹਿੰਦਾ ਚੱਲ ਦੇ ਦੇ, ਦੇ ਦੂੰਗਾ, ਪਹਿਲਾਂ ਵੀ ਦੇਈ ਜਾਂਦਾ। 50 ਦੇ ਕੇ ਮੈਨੂੰ 55 ਦੇ ਗਿਆ।
ਅੱਛਾ, 50 ਦਾ 55 ਦੇਤਾ।
55 ਦੇ ਗਿਆ।
ਹਾਂ, ਚੱਕ ਲਿਓ, ਕੀ ਲਿਆਉਣਾ? ਹਾਂ।
ਫਿਰ ਇਕੱਠੇ ਫੜ ਲਏ ਮੇਰੇ ਤੋਂ। ਕਹਿੰਦਾ ਮੇਰਾ ਬੜਾ ਬੰਦਾ, ਕਹਿੰਦਾ ਕੁੰਭ ਦੇ ਮੇਲੇ ਤੇ ਗਿਆ ਹੋਇਆ ਜੀ ਉਹ, ਵੀ ਮੈਨੂੰ ਇੰਨੇ ਰੁਪਏ ਚਾਹੀਦੇ ਨੇ।
ਅੱਛਾ, ਕਿੰਨੇ ਦਿੱਤੇ ਫਿਰ ਤੁਸੀਂ?
119 ਇੱਕ ਦਿਨ ਦਿੱਤਾ ਜੀ, 31 ਇੱਕ ਤੇ 45 ਇੱਕ, 35 ਭਾਈ ਤੋਂ ਗੂਗਲ ਪੇ ਕਰਾਇਆ, 45 ਫਿਰ ਜੀ 270 ਦਿੱਤਾ ਜੀ ਇਹਨੂੰ ਮੈਂ।
ਅੱਛਾ, ਕੀ ਕਹਿੰਦਾ ਵੀ ਕੁੰਭ ਦੇ ਮੇਲੇ ਤੇ ਗਿਆ ਹੋਇਆ?
ਕੁੰਭ ਦੇ ਮੇਲੇ ਤੇ ਗਿਆ, ਕਹਿੰਦਾ ਬੰਦਾ ਰਾਣੀ ਹਾਰ ਬਣਨ ਆਇਆ ਮੇਰੇ ਕੋਲੇ, ਤੈਨੂੰ ਕਹਿੰਦਾ ਮੈਂ 3 ਲੱਖ ਦੇ ਦੂੰਗਾ ਮਹੀਨੇ ਦਾ। ਮੈਂ ਵੀ ਲਾਲਚ ਚ ਆ ਗਿਆ, ਮੈਂ 3 ਦੇ ਦੂੰਗਾ।
270 ਦਾ 3 ਦੇ ਦੂੰ। ਸਰਪੰਚ ਦੇ ਸਾਹਮਣੇ ਕੀ ਕਹੀ ਹੈ?
ਵੀ ਕਹਿੰਦਾ ਮੈਂ ਤੈਨੂੰ ਦੇਖੂੰਗਾ। ਮੈਂ ਕਿਹਾ ਕੋਈ ਨਾ ਦੇਖ ਲਈ ਭਾਈ।